गोल्डन ग्रुप ऑफ इंस्टीट्यूशंस ਅਤੇ ਸ਼੍ਰੀ ਸੱਤਿਆਸਾਈ ਸੇਵਾ ਸੰਪਤੀ ਵੱਲੋਂ ਸ਼੍ਰੀ ਸੱਤਿਆਸਾਈ ਬਾਬਾ ਦੇ 99 ਜਨਮ ਦਿਨ ਤੇ ਗੋਲਡਨ ਸੀਨੀਅਰ ਸੈਕੰਡਰੀ ਸਕੂਲ ਹਨਮਾਨ ਚੌਂਕ ਵਿਖੇ ਨਕਲੀ ਅੰਗ ਲਗਾਉਣ ਦਾ ਕੈਂਪ ਲਗਾਇਆ ਗਿਆ ਜਿਸ ਵਿੱਚ ਕਿਸੇ ਨਾ ਕਿਸੇ ਦੁਰਘਟਨਾ ਵਿੱਚ ਆਪਣੇ ਸਰੀਰ ਦਾ ਕੋਈ ਅੰਗ ਗਵਾ ਚੁੱਕੇ 96 ਜ਼ਰੂਰਤਮੰਦ ਅੰਗਹੀਨਾਂ ਨੂੰ 103 ਫ੍ਰੀ ਅੰਗ ਪ੍ਰਦਾਨ ਕੀਤੇ ਗਏ ਤੇ ਇਸ ਨਿਸ਼ੁਲਕ ਅਪੰਗਹੀਨਤਾ ਮੁਕਤੀ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਦੀਪ ਕੁਮਾਰ ਸੱਬਰਵਾਲ ਕਮਿਸ਼ਨ ਜਲੰਧਰ ਰੇਂਜ ਨੇ ਸ਼ਿਰਕਤ ਕੀਤੀ ਜਦ ਕਿ ਅਸਿਸਟੈਂਟ ਕਮਿਸ਼ਨਰ ਅਦਿੱਤਿ ਗੁਪਤਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਤੇ ਮਕੇਰੀਆ ਵਿਧਾਇਕ ਜੰਗੀ ਲਾਲ ਮਹਾਜਨ ਵੀ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਜਿਤਨੇ ਮੇਰੀ ਸਰਵ ਜੀ ਜਿਤਨੇ ਜਿਹੜੋ ਮੈਂ ਕੀ ਰੋਮ साँगी, साँगी। चेतना बंच भी यहाँ पर आए हुए हैं उनके रिप्रेजेंटेटिव भी सेवा भारती गुरदासपुर भी यहाँ पर उपस्थित है भारत विकास परिषद से भी पर जो सोशल वो भी सालों कई ਦੀਵਿੰਦਰ ਸਿੰਘ ਮੇਰਾ ਨਾਮ ਆ ਪਾਜੀ ਮੇਰਾ ਐਕਸੀਡੈਂਟ ਹੋ ਗਿਆ ਸੀ 2 ਸਾਲ ਪਹਿਲਾਂ ਤੇ ਮੁੜ ਕੇ ਲੱਤ ਘਟਵਾਣੀ ਪਈ ਤੇ ਹੁਣ ਇਥੇ 골ਡਨ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਰੇ ਮੇਰੇ ਵੀਰਾਂ ਨੂੰ ਡੁਪਲੀਕੇਟ ਲੱਗਣ ਡੀਆਂ ਨੇ ਤੇ ਵਧੀਆ ਕੰਮ ਕਰਦੇ ਆ ਪਾਜੀ ਹਰ ਸਾਲ ਦੇ ਸਾਲ ਕਰਦੇ ਆ ਪਹਿਲਾਂ ਮੈਂ ਕਬੱਡੀ ਖੇਡਦਾ ਸੀ ਆਮ ਨੌਜਵਾਨਾਂ ਨੂੰ ਮੈਂ ਹੋ ਗਿਆ ਨੇ ਵੀ ਸੇਧ ਦਾ ਧਿਆਨ ਰੱਖਣਾ ਆਪਣਾ ਜੋ ਬਾਈਕ ਚਲਾਉਂਦੇ ਹੋ ਹੌਲੀ ਚਲਾਉਣਾ ਜਿੱਦਾਂ ਵਗੈਰ ਐਕਸੀਡੈਂਟ ਹੋਣਦੇ ਆ ਦਾ ਨਾਮ ਜਸਪਾਲ ਕੁਮਾਰ ਆ ਮੈਂ ਪਠਾਨਕੋਟ ਤੋਂ ਆਇਆ ਗੋਲਡਨ ਕੈਂਪ ਵਾਲਿਆਂ ਦਾ ਐਡ ਆਈ ਸੀ ਹੀ ਦਿਨਿਕ ਜਾਗਰਨ ਦੇ ਵਿੱਚੋਂ ਪੜ੍ਹ ਕੇ ਤੇ ਕੈਂਪ ਅਟੈਂਡ ਕੀਤਾ ਤੇ ਸੱਤੇ ਸਾਈਂ ਬਾਬਾ ਵੱਲੋਂ ਕੈਂਪ ਲਗਾ ਰਹੇ ਆ ਬਹੁਤ ਵਧੀਆ ਕੰਮ ਕਰ ਰਹੇ ਆ ਸਾਡੇ ਵਰਗੇ ਜਿਹੜੇ ਜ਼ਰੂਰਤਮੰਦ ਹੈ ਉਹਨਾਂ ਦੀ ਜ਼ਰੂਰਤ ਪੂਰੀ ਕਰ ਰਹੇ ਤੇ ਹੈਂਡੀਕੈਪਡ ਜਿਹੜੇ ਅੰਗ ਬਣਵਾ ਕੇ ਕੈਂਪ ਲਵਾ ਕੇ ਭਾਰਤ ਵਿਕਾਸ ਵੱਲੋਂ ਦੇ ਰਹੇ ਆ ਹਾਂ ਸਾ ਮੈਂ ਗੱਡੀ ਚਲਾ ਰਿਹਾ ਸੀਗਾ ਤੇ ਮੇਰੀ ਸ਼ਾਫਟ ਜਿਹੜੀ ਆ ਉਹ ਖੁੱਲ ਗਈ ਸੀਗੀ ਦੇ ਉਹਦੇ ਨਾਲ ਫਿਰ ਮੈਂ ਦੂਜੀ ਗੱਡੀ ਦੇ ਵਿੱਚ ਗੱਡੀ ਮਾਰੀ ਤੇ ਮੇਰੀ ਜਿਹੜੀ ਲੱਤ ਫਟ ਗਈ। ਇੱਕ 골ਡਨ ਇੰਸਟੀਚਿਊਟ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਸਤਿਆਸਾਈ ਬਾਬਾ ਜੀ ਦੇ ਜਨਮ ਦਿਨ ਤੇ ਬੜਾ ਸਲਾਘਾਯੋਗ ਉਪਰਾਲਾ ਹੈਗਾ। ਮੈਂ ਮਾਨ ਜੋਗ ਕਮਿਸ਼ਨਰ ਸਾਹਿਬ ਜੀ ਦਾ ਵੀ ਇੱਥੇ ਆਣ ਤੇ ਸਵਾਗਤ ਕਰਦਾ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਸਰ ਸਪੈਸ਼ਲ ਦਿਲੰਦਰ ਤੋਂ ਚੱਲ ਕੇ ਆਏ। ਤੇ ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ ਤੇ ਮੈਨੂੰ ਪਤਾ ਚੱਲਿਆ ਕਿ ਪਿਛਲੇ 28 ਸਾਲਾਂ ਤੋਂ ਕਰਦੇ ਆ ਰਹੇ ਆ ਤੇ ਬਹੁਤ ਹੀ ਅੱਛਾ ਹੈਗਾ ਇੱਕ ਅੰਗਹੀਨ ਲੋਕਾਂ ਨੂੰ ਅੰਗ ਲਗਾਣੇ ਤੇ ਉਹਨਾਂ ਨੂੰ ਉਹ ਆਪਣਾ ਜੀਵਨ ਅੱਗੇ ਦਾ ਜੀਵਨ ਜੀਣ ਦੇ ਵਿੱਚ ਉਹਨਾਂ ਦੀ ਮਦਦ ਕਰਨਾ ਇੱਕ ਬਹੁਤ ਹੀ ਸਲਾਘਾਯੋਗ ਤੇ ਬਹੁਤ ਹੀ ਅੱਛਾ ਉਪਰਾਲਾ ਹੈਗਾ ਇਸ ਲਈ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੁਗਣੀ ਤਰੱਕੀ ਦੇਵੇ ਤਾਂ ਕਿ ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਕਰਦੇ ਰਹਿਣ ਤਾਂ ਜੋ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਹੈਲਪ ਹੁੰਦੀ ਰਹੇ ਲੋਕਾਂ ਨੂੰ ਮੇਰਾ ਇਹੀ ਹੈਗਾ ਕਿ ਅਸੀਂ ਸਾਰੇ ਆਪਣੇ ਰਾਈਟਸ ਪ੍ਰਤੀ ਬਹੁਤ ਜਾਗਰੂਕਾ ਹੋਣਾ ਚਾਹੀਦਾ ਠੀਕ ਹੈ ਰਾਈਟਸ ਉਹਨਾਂ ਦੀ ਮਿਲਨੇ ਚਾਹੀਦੇ ਨੇ ਬਟ ਉਹਦੇ ਨਾਲ ਨਾਲ ਸਾਡੀਆਂ ਡਿਊਟੀਆਂ ਵੀ ਨੇ ਹਰ ਲੋਕਾਂ ਦੀਆਂ ਚਾਹੇ ਸਫਾਈ ਰੱਖਣੀ ਸ਼ਹਿਰ ਦੀ ਚਾਹੇ ਇਨਕ੍ਰੋਚਮੈਂਟਾਂ ਨਾ ਕਰਨੀਆਂ ਚਾਹੇ ਹੋਰ ਵੀ ਕੋਈ ਹੈ ਪ੍ਰਸ਼ਾਸਨ ਦੇ ਜਿਹੜੇ ਚੰਗੇ ਕੰਮ ਨੇ ਉਹਨਾਂ 'ਚ ਮਦਦ ਕਰਨਾ ਇਮਾਨ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਜੋ ਵੀ ਉਹਨਾਂ ਦੀਆਂ ਡਿਊਟੀਆਂ ਨੇ ਉਹਦੇ ਪ੍ਰਤੀ ਵੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ ਤਾਂ ਜੋ ਕਿ ਪ੍ਰਸ਼ਾਸਨ ਨੂੰ ਕੰਮ ਕਰਨ ਦੇ ਵਿੱਚ ਸ਼ੌਕ ਅੱਜ 29ਵਾਂ ਜਿਹੜਾ ਦਿਵਿਆਂਗ ਦੇ ਲਈ ਕੇ ਉਹਨਾਂ ਦੇ ਆਰਗਨਸ ਲਗਾਉਣ ਦੇ ਲਈ ਕੈਂਪੇੜਾ ਲਗਾਇਆ ਗਿਆ ਸੀਗਾ ਗੋਲਡਨ ਗਰੁੱਪ ਆਫ ਇੰਸਟੀਚਿਊਸ਼ਨ ਵੱਲੋਂ ਸੱਤੇ ਸਾਈਂ ਬਾਬਾ ਗੁਰਦਾਸਪੁਰ ਦੇ ਸਹਿਯੋਗ ਦੇ ਨਾਲ ਉਸ ਦੇ ਵਿੱਚ ਤਕਰੀਬਨ 103 ਇਹਨਾਂ ਦਿਮਾਗ ਹੈ ਉਹਨਾਂ ਨੂੰ ਆਰਗਨ ਜਿਹੜੇ ਦਿੱਤੇ ਗਏ ਨੇ ਲਗਾਏ ਗਏ ਨੇ ਇਹ ਬਾਬਾ ਦੀ ਕਿਰਪਾ ਹੈ ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਉਹਨਾਂ ਦਾ ਜਿਹੜਾ 99 ਜਨਮੋత్సਵ ਸੀ ਉਸ ਦੇ ਉੱਤੇ ਜਿੱਤੇ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਉਹਦੇ ਉਹਦੇ ਨਾਲ ਹੀ ਜਿਸ ਤਰ੍ਹਾਂ ਬਾਬਾ ਜੀ ਦਾ ਇਹ ਇਹ ਜੇ ਇੱਕ ਜੀਵਨ ਦਾ ਫਲਸਫਾ ਸੀ ਕਿ ਇਨਸਾਨ ਨੂੰ ਉਹ ਕੰਮ ਕਰਨੇ ਚਾਹੀਦੇ ਜਿਹੜੇ ਇਨਸਾਨ ਨੂੰ ਹੈਪੀਨੈਸ ਦੇਣ ਇਹ ਕੰਮ ਜਿਹ ਡੈਫੀਨੇਟਲੀ ਇਹ ਸਾਰੇ 103 ਦਿੱਤੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਬੜੀ ਖੁਸ਼ੀ ਪ੍ਰਦਾਨ ਕਰੇਗਾ ਉਹਦੇ ਨਾਲ ਨਾਲ ਹੀ ਇਹ 29ਵਾਂ ਕੈਂਪ ਦੇ ਹੋਣ ਦੇ ਨਾਲ 3000 ਤੋਂ ਵੱਧ ਜਿਹੜੇ ਹੈਗੇ ਆਰਟੀਫੀਸ਼ੀਅਲ ਉਹ ਇਮਪਲਾਂਟਸ ਹੈ ਉਹ ਇਹ ਲਗਾ ਚੁੱਕੇ ਆ ਤੇ ਮੈਂ ਰੀਅਲੀ ਸੱਤੇਸਾਈ ਬਾਬਾ ਸਮਤੀ ਗੁਰਦਾਸਪੁਰ ਨੂੰ ਤੇ 골ਡਨ ਗਰੁੱਪ ਆਫ ਇੰਸਟੀਚਿਊਟ ਨੂੰ ਜਿਨ੍ਹਾਂ ਨੇ ਅੱਜ ਦਾ ਇਹ ਸਾਰਾ ਆਯੋਜਨ ਕੀਤਾ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਮੈਂ ਪਰਿਵਾਰ ਨੂੰ ਬਹੁਤ ਪੁਰਾਣਾ ਜਾਣਦਾ ਕਿਉਂਕਿ ਪਹਿਲੀ ਵਾਰ ਹੀ ਸੱਤੇਸਾਈ ਬਾਬਾ ਜੀ ਦਾ ਜਿਹੜਾ ਜਦੋਂ ਮੈਂ ਇੱਥੇ ਆਇਆ ਸੀ ਤੇ ਬਤੌਰ ਐਸਡੀਐਮ ਮੈਂ ਤੇ ਆਇਆ ਸੀਗਾ ਬਾਬਾ ਜੀ ਦੇ ਚਰਨਾਂ 'ਚ ਤੇ ਉਦੋਂ ਇਹਨਾਂ ਨੇ ਜਿਹੜਾ ਇਹ ਦਿਵਾਂਗ ਦੇ ਲੈ ਕੇ ਕੈਂਪ ਲਗਾਇਆ ਸੀ ਉਹ ਤੋਂ ਉਸ ਵੇਲੇ ਦਿਨਨਾਥ ਮਹਾਜਨ ਜੀ ਜਿਹੜੇ ਮੇਰੇ ਬੜੇ ਪਰਮ ਮਿੱਤਰ ਸੀ ਉਹ ਉਹਨਾਂ ਉਹ ਹੀ ਮੈਨੂੰ ਇੱਥੇ ਲੈ ਕੇ ਆਏ ਸੀ ਉਸ ਤੋਂ ਹੀ ਮੈਂ ਬਾਬਾ ਜੀ ਦੇ ਚਰਨਾਂ 'ਚ ਜੁੜਿਆ ਮੈਂ ਇਹਦੇ ਨਾਲ ਨਾਲ ਇਸ ਪਰਿਵਾਰ 'ਚ ਫਿਰ ਮੋਹਿਤ ਮਹਾਜਨ ਜੀ ਉਹਨਾਂ ਦੇ ਸੁਪੁੱਤਰ ਤੇ ਇਹਨਾਂ ਦਾ ਹੋਰ ਜਿਹੜਾ ਪਰਿਵਾਰ ਉਹਨਾਂ ਸਾਰਿਆਂ ਨੇ ਤੇ ਹੁਣ ਰਾਗਵ ਮਹਾਜਨ ਤੇ ਬਨਾਇਕ ਮਹਾਜਨ ਉਹ ਸਾਰਾ ਪਰਿਵਾਰ ਜਿਹੜਾ ਹੈ ਇਸ ਕੰਮ ਦੇ ਵਿੱਚ ਲੱਗਿਆ ਪਿਆ ਇਹ ਸਭ ਬਾਬਾ ਜੀ ਦੀ ਕਿਰਪਾ ਹੈ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੈ अच्छे कम है इंडिया क्राइम न्यूज जुलम के खिलाफ जंग आप देख रहे हैं इंडिया क्राइम न्यूज